ਇੰਨੇ ਨੇ ਤੁਸੀਂ ਦੇਖਦੇ ਪੈ ਜੋ ਜੀ ਜੋ ਵੀ ਦੁਕਾਨਦਾਰ ਹੈ ਹੁਣ ਤੁਸੀਂ ਵੇਖ ਲਓ ਬਾਜ਼ਾਰ ਵੇਖ ਲਓ ਕੈਮਰਾ ਕਰਕੇ ਵੇਖੋ ਕਿ ਬਾਜ਼ਾਰ ਦੇ ਵਿੱਚ ਕਰੋਜਮੈਂਟ ਇਹਨਾਂ ਕਰੋਜਮੈਂਟ ਰਹਿ ਗਈ ਹੈ ਤੇ ਆ ਜਿਹੜੀ ਆਪਣੀ ਜੀ ਟ੍ਰੈਫਿਕ ਦੀ ਰਹਿ ਗਈ ਜੇ ਤੇ ਬੜੀ ਰੋਡ ਸਾਰਾ ਹਨੂਮਨ ਚੌਕ ਹੋ ਗਿਆ ਜੀ ਆ ਮੇਨ ਬਾਜ਼ਾਰ ਹੋਇਆ ਜਿੱਦੇ ਆਪਾਂ ਆਪਾਂ ਫੇਰ ਆਪਾਂ ਤਰਪੜੀ ਨਾ ਕੇ ਆਇਆ ਹਾਂ ਹਾਂ ਇਸੇ ਫੇਰ ਮੁੜ ਕੇ ਆਏ ਸੀ ਅਸੀਂ ਅਸੀਂ ਫੇਰ ਮੈਂ ਇਹ ਚੌਕ ਜੀ ਮੇਰਾ ਤੀਸਰਾ ਫੇਰਾ ਹੋ ਗਿਆ ਤੋਂ ਵੀ ਹੈਗਾ ਜੀ ਉਹ ਕੋ ਅਦਰਕ ਵੀ ਪਾਟ ਮਾਟਰ ਵੀ ਪੈ ਲੈ ਜੋ ਵੀ ਕਿਸੇ ਦੀ ਚੋ ਮਕੰਡਾ ਵਟਾ ਸਭ ਕੁਝ ਜੋ ਵੀ ਕਿਸੇ ਦਾ ਸਮਾਨ ਆ ਰੇੜੀ ਦੇ ਉੱਤੇ ਕੋਈ ਵਾਜੂ ਹੋਗਾ ਸਮਝ ਰੋਕ ਦੇਣਾ ਨਹੀਂ ਕਰੀ ਕੋ ਅਫਸਰ ਸਭ ਆਂਦੇ ਹੋ ਹੁਕਮ ਦੇ ਨਾਲ ਦੀ ਉਹ ਜਿਹੜੀ ਨਜਾਇਜ਼ ਅਨਕ੍ਰੋਜਮੈਂਟ ਆ ਤੋੜ ਦਿੱਤੀ ਜਾਣਗੇ ਥੋੜੇ ਜਨਾਬਾ ਕਿ ਇਹ ਡੇਲੀ ਆਪਣਾ ਜਿਹੜਾ ਵਿਮਾਨ ਜਿਹੜਾ ਲਗਾਤਾਰ ਚੱਲ ਰਿਹਾ ਜੀ ਇਹ ਹੋਣਾ ਰੁਕਣਾ ਨਹੀਂਗਾ ਜੀ ਕੱਲ ਜੇ ਕਰ ਲੈਂਦੇ ਉਹਨਾਂ ਦੀ ਫੋਟੋਆਂ ਖਿੱਚ ਲੇ ਗਈਆਂ ਉਹਨਾਂ ਦੇ ਚਲਾਨ ਕਰਕੇ ਜਿਹੜੇ ਐਸਜੀਪੀ ਸਾਹਿਬ ਦੇ ਪੇਸ਼ ਕੀਤੇ ਜਾਣਗੇ ਉਹਨਾਂ ਵਾਸਤੇ ਬਣਾਇਆ ਜੀ ਅੱਜ ਹੀ ਮਾਨਯੋਗ ਐਸਐਸਪੀ ਸਾਹਿਬ ਡੀਸੀ ਸਾਹਿਬ ਨਾਲ ਮੀਟ ਡਰੋਨ ਰਾਹੀਂ ਫੋਟੋ ਲਈ ਜਾਏਗੀ ਇੱਕ ਫਿਰ ਜਦੋਂ ਸ਼ਹਿਰ ਖਾਲੀ ਹੋ ਜਾਂਦਾ ਸਵੇਰੇ ਤੜਕੇ ਜਾਂ ਰਾਤ ਨੂੰ ਇੱਕ ਉਦੋਂ ਲਈ ਜਾਏਗੀ ਪਤਾ ਲੱਗ ਜਾਏਗਾ ਕਿ ਕਿੱਥੇ ਕਿੱਥੇ ਜਿਹੜੀ ਆ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਤੇ ਉਹਦੇ ਨਾਲ ਸੜਕ ਜਿਹੜੀ ਹੈ ਕਿੰਨੀ ਭਾਰੀ ਰਾਸ਼ ਹੋ ਜਾਂਦਾ ਤੇ ਜਦੋਂ ਇਹ ਆਪਣਾ ਨਹੀਂ ਹੁੰਦਾ ਵਿੱਚ ਇੱਥੇ ਟ੍ਰੈਫਿਕ ਨਹੀਂ ਹੁੰਦੀ ਉਦੋਂ ਮਤਲਬ ਕਿਸ ਤਰ੍ਹਾਂ ਦੀ ਸੜਕ ਦੀ ਹਾਲਤ ਨੇ ਅੱਜ ਜੀ ਮੀਟਿੰਗ ਹੋਈ ਹੈ ਉਹਦੇ ਵਾਸਤੇ ਹੁਣ ਅਨਾਉਂਸਮੈਂਟ ਵੀ ਕਰਾਤੀ ਜਾਏਗੀ ਪੀਲੀ ਲਾਈਨ ਲੱਗੇਗੀ ਠੀਕ ਹੈ ਨੀ ਬੜੀ ਹਾਈ ਲੈਵਲ ਦੀ ਜਿਹੜੀ ਹੈ ਕਮੇਟੀ ਬਣੀ ਹੈ ਇੱਕ ਡੀਸੀ ਸਾਹਿਬ ਉਹਦੇ ਵਿੱਚ ਨੇ ਐਸਐਸਪੀ ਸਾਹਿਬ ਉਹਦੇ ਵਿੱਚ ਨੇ ਤੇ ਆਪਣਾ ਆਰਟੀਓ ਸਾਹਿਬ ਹੋਣਗੇ ਤੇ ਉਹਦੇ ਹਿਸਾਬ ਨਾਲ ਜਿਹੜਾ ਕੰਮ ਹੈ ਸਾਰਾ ਚੱਲੂਗਾ ਕਿ ਦੋ ਚਾਰ ਦਿਨ ਸੀ ਉਹਨਾਂ ਨੇ ਪਹਿਲੇ ਕਿਹੇ ਇੱਕ ਸੜਕ ਤੋਂ ਕਹਿੰਦੇ ਸ਼ੁਰੂ ਕਰਾਂਗੇ ਉਸ ਤੋਂ ਬਾਅਦ ਫਿਰ ਉਹ ਉਹਦੇ ਹਿਸਾਬ ਨਾਲ ਗਾਂ ਚੱਲੇਗਾ ਪਾਰਕਿੰਗ ਵੀ ਹੁਣ ਟੋ ਵੈਨ ਸਾਡੇ ਕੋਲ ਆ ਜਿਗੀ ਉਹ ਅਸੀਂ ਚਲਾਨ ਕਰੀਦਾ ਪਰ ਉਹ ਭੁਗਤ ਦੇ ਜਾ ਕੇ ਆਰਟੀਓ ਦੇ ਆਰਟੀਓ ਸਾਹਿਬ ਦੇ ਪਰ ਅਸੀਂ ਇਹਦਾ ਹੁਣ ਟੋ ਵੈਨ ਕਹਿੰਦੇ ਆ ਤਾਂ ਉਹਦਾ ਹੀ ਅਰੇਂਜਮੈਂਟ ਕਰਾਂਗੇ ਤੇ ਉਹ ਫਿਰ ਅਸੀਂ ਚੱਕ ਕੇ ਜਦੋਂ ਗੱਡੀ ਖੜਾਗੇ ਫਿਰ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਇਹਨਾਂ ਦੇ ਤੁਸੀਂ ਦੇਖਦੇ ਪੈ ਜੋ ਜੀ ਜੋ ਵੀ ਦੁਕਾਨਦਾਰ ਹੈ ਹੁਣ ਤੁਸੀਂ ਵੇਖ ਲਓ ਬਾਜ਼ਾਰ ਵੇਖ ਲਓ ਕੈਮਰਾ ਕਰਕੇ ਵੇਖੋ ਕਿ ਬਾਜ਼ਾਰ ਦੇ ਵਿੱਚ ਕਿਰਕੋਜਮੈਂਟ ਇਹਨਾਂ ਕੋਰੋਜਮੈਂਟ ਰਹਿ ਗਈ ਹੈ ਤੇ ਆ ਜਿਹੜੀ ਆਪਣੀ ਜੀ ਟ੍ਰੈਫਿਕ ਦੀ ਰਹਿ ਗਈ ਹੈ ਤੇ ਬੜੀ ਰੋਡ ਸਾਰਾ ਹਨੂਮਨ ਚੌਕ ਹੋ ਗਿਆ ਜੀ ਆ ਮੇਨ ਬਾਜ਼ਾਰ ਹੋਇਆ ਜੀ ਜਿੱਦਦਾ ਆਪਾਂ ਆਪਾਂ ਫੇਰੇ ਆਪਾਂ ਤਰਪਣ ਆ ਕੇ ਆਇਆ ਹਾਂ ਹਾਂ ਐਸੇ ਫੇਰ ਮੜ ਕੇ ਆਏ ਸੀ ਅਸੀਂ ਅਸੀਂ ਫੇਰ ਮੈਂ ਇਹ ਚੌਕ ਜੀ ਮੇਰਾ ਤੀਸਰਾ ਫੇਰਾ ਹੋ ਗਿਆ ਤੋਂ ਵੀ ਹੈਗਾ ਜੀ ਉਹ ਕੋ ਅਦਰ ਕੋ ਵੀ ਪੈਟਰਨ ਮਾਟਰ ਵੀ ਪੈ ਲੱਸ ਜੋ ਵੀ ਕਿਸੇ ਦੀ ਸੀ ਮਕੰਡਾ ਵਟਾ ਸਭ ਕੁਝ ਜੋ ਵੀ ਕਿਹਾ ਸਮਾਨਿਆ ਰੇੜੀ ਦੇ ਉੱਤੇ ਕੋਈ ਵਾਜੂ ਹੋਗਾ ਸਮਾਂ ਰੋਕ ਦੇਣਾ ਨਹੀਂ ਕਰੀ ਕੋ ਅਫਸਰ ਸਭ ਆਂਦੇ ਹੁਕਮ ਦੇ ਨਾਲ ਜੀ ਉਹ ਜਿਹੜੀ ਨਜਾਇਜ਼ ਕ੍ਰੋਜਮੈਂਟ ਆ ਉਹ ਤੋੜ ਦਿੱਤੀ ਜਾਣਗੇ ਥੋੜੇ ਜਨਾਬਾ ਕਿ ਇਹ ਡੇਲੀ ਆਪਣਾ ਜਿਹੜਾ ਵਿਮਾਨ ਜਿਹੜਾ ਲਗਾਤਾਰ ਚੱਲ ਰਿਹਾ ਜੀ ਇਹ ਹੋਣਾ ਰੁਕਣਾ ਨਹੀਂਗਾ ਜੀ ਕੱਲ ਜੇ ਕਰ ਲੈਂਦੇ ਉਹਨਾਂ ਦੇ ਫੋਟੋਆਂ ਖਿੱਚ ਲੇ ਗੀਆਂ ਉਹਨਾਂ ਦੇ ਚਲਾਨ ਕਰਕੇ ਜਿਹੜੇ ਐਸਡੀਓ ਸਾਹਿਬ ਦੇ ਪੇਸ਼ ਕੀਤੇ ਜਾਣਗੇ ਉਹਨਾਂ ਵਾਸਤੇ ਬਣਾਇਆ ਜੀ ਅੱਜ ਹੀ ਮਾਨਯੋਗ ਐਸਐਸਪੀ ਸਾਹਿਬ ਡੀਸੀ ਸਾਹਿਬ ਨਾਲ ਮੀਟਿੰਗ ਹੋ ਡਰੋਨ ਰਾਹੀਂ ਫੋਟੋ ਲਈ ਜਾਏਗੀ ਇੱਕ ਫਿਰ ਜਦੋਂ ਸ਼ਹਿਰ ਖਾਲੀ ਹੋ ਜਾਂਦਾ ਸਵੇਰੇ ਤੜਕੇ ਜਾਂ ਰਾਤ ਨੂੰ ਇੱਕ ਉਦੋਂ ਲਈ ਜਾਏਗੀ ਪਤਾ ਲੱਗ ਜਾਏਗਾ ਕਿ ਕਿੱਥੇ ਕਿੱਥੇ ਜਿਹੜੀ ਆ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਤੇ ਉਹਦੇ ਨਾਲ ਸੜਕ ਜਿਹੜੀ ਹੈ ਕਿੰਨੀ ਭਾਰੀ ਰਾਸ਼ ਹੋ ਜਾਂਦਾ ਤੇ ਜਦੋਂ ਇਹ ਆਪਣਾ ਨਹੀਂ ਹੁੰਦਾ ਵਿੱਚ ਇੱਥੇ ਟ੍ਰੈਫਿਕ ਨਹੀਂ ਹੁੰਦੀ ਉਦੋਂ ਮਤਲਬ ਕਿਸ ਤਰ੍ਹਾਂ ਦੀ ਸੜਕ ਦੀ ਹਾਲਤ ਨੇ ਅੱਜ ਹੀ ਮੀਟਿੰਗ ਹੋਈ ਹੈ ਉਹਦੇ ਵਾਸਤੇ ਹੁਣ ਅਨਾਉਂਸਮੈਂਟ ਵੀ ਕਰਾਤੀ ਜਾਏਗੀ ਪੀਲੀ ਲਾਈਨ ਲੱਗੇਗੀ ਠੀਕ ਹੈ ਨੀ ਬੜੀ ਹਾਈ ਲੈਵਲ ਦੀ ਜਿਹੜੀ ਹੈ ਕਮੇਟੀ ਬਣੀ ਹੈ ਇੱਕ ਡੀਸੀ ਸਾਹਿਬ ਉਹਦੇ ਵਿੱਚ ਨੇ ਐਸਐਸਪੀ ਸਾਹਿਬ ਉਹਦੇ ਵਿੱਚ ਨੇ ਤੇ ਆਪਣਾ ਆਰਟੀਓ ਸਾਹਿਬ ਹੋਣਗੇ ਤੇ ਉਹਦੇ ਹਿਸਾਬ ਨਾਲ ਜਿਹੜਾ ਕੰਮ ਹੈ ਸਾਰਾ ਚੱਲੂਗਾ ਕਿ ਦੋ ਚਾਰ ਦਿਨ ਸੀ ਉਹਨਾਂ ਨੇ ਪਹਿਲੇ ਕਿਹੇ ਇੱਕ ਸੜਕ ਤੋਂ ਕਹਿੰਦੇ ਸ਼ੁਰੂ ਕਰਾਂਗੇ ਉਸ ਤੋਂ ਬਾਅਦ ਫਿਰ ਉਹ ਉਹਦੇ ਹਿਸਾਬ ਨਾਲ ਗਾਂ ਚੱਲੇਗਾ ਪਾਰਕਿੰਗ ਵੀ ਹੁਣ ਟੋ ਬੈਨ ਹੱਦ ਕੋਈ ਹੈ ਜੀ ਉਹ ਅਸੀਂ ਚਲਾਨ ਕਰੀਦਾ ਪਰ ਉਹ ਭੁਗਤ ਦੇ ਜਾ ਕੇ ਆਰਟੀਓ ਦੇ ਆਰਟੀਓ ਸਾਹਿਬ ਦੇ ਪਰ ਅਸੀਂ ਇਹਦਾ ਹੁਣ ਟੋ ਬੈਨ ਕਹਿੰਦੇ ਆ ਤਾਂ ਉਹਦਾ ਹੀ ਅਰੇਂਜਮੈਂਟ ਕਰਾਂਗੇ ਤੇ ਉਹ ਫਿਰ ਅਸੀਂ ਚੱਕ ਕੇ ਜਦੋਂ ਗੱਡੀ ਖੜਾਗੇ ਫਿਰ ਉਹਦੇ ਹਿਸਾਬ ਨਾਲ ਪਤਾ ਲੱਗੂਗਾ